ਦੇਖੋ, ਪਿਛਲੀ ਫਿਲਮ ਸੀ ਤੁਸੀਂ ਭੰਗੜਾ ਸਾਡੇ ਵਾਲਿਆਂ ਨੇ ਪਾਤਾ। ਅਗਲੀ ਵਾਰੀ ਗੁਰੂ ਦੇ ਸਿੰਘ ਆਉਣਗੇ ਸਾਡੀ ਫਿਲਮ ਦੇਖਣ। ਪਹਿਲਾ ਪ੍ਰੀਮੀਅਰ ਸਾਰਾ ਲਾਡਲੀਆਂ ਫੌਜਾਂ ਦੀ ਹੋਊਗਾ। ਉੱਥੇ ਸਾਰੇ ਅੰਮ੍ਰਿਤਧਾਰੀ ਸਾਡੇ ਪਿਆਰੇ ਆਉਣਗੇ ਤੇ ਉਹ ਪ੍ਰਵਾਨਗੀ ਦੇਣਗੇ ਕਿ ਫਿਲਮ ਪਾਸ ਹੈ ਕਿ ਨਹੀਂ। ਤੇ ਜਿਹੜੀ ਇਸ ਤੋਂ ਬਾਅਦ ਬਣਾਵਾਂਗੇ, ਉਹ ਪੂਰਨ ਗੁਰਸਿੱਖਾਂ ਦੀ ਕੋਸ਼ਿਸ਼ ਕਰਾਂਗੇ। ਅਸੀਂ ਜੋੜ ਤੋੜ ਕਰ ਰਹੇ ਹਾਂ, ਬਾਬਾ ਕਰੇ ਹੋ ਜੇ ਸਭ।
ਵਾਲਿਓ ਸਤਿਗੁਰੂ, ਰੱਖਿਓ ਬਿਰਧ ਬਾਣੇ ਦੀ ਲਾਜ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।